wholesale
ਭਾਜੀ ਆਪਾਂ ਨੂੰ ਹੋਲਸੇਲ ਰੇਟ ਪਊਗੀ ਤਿੰਨ ਸੌ।
ਠੀਕ ਹੈ
ਇਹ ਫੁੱਲ ਭਰੀ ਪਈ ਆ ਗੱਟੂ ਸਾਡੇ ਭਾਜੀ, ਤਿੰਨ ਚਾਰ ਪੇਟੀਆਂ ਦਾ ਵਿਕ ਗਈਆਂ, ਇੱਕ ਪੇਟੀ ਭਾਜੀ ਇਹਦੇ ਥੱਲੇ ਪਈ ਆ।
ਜੀ।
ਆ ਵੀ ਡੋਰ ਦੀ ਆ, ਇਹ ਮੈਂ ਥੋੜੀ ਜਿਹੀ ਹਿਲਾ ਨਹੀਂ ਸਕਦਾ। ਵੀ ਆ ਦੇਖੋ, ਤੁਸੀਂ ਮੰਨੋਗੇ ਇੱਕ ਇੱਕ ਲਾਈਨ 'ਚ ਪਤਾ ਨਹੀਂ ਘੱਟੋ ਘੱਟ ਸੱਤਰ ਸੱਤਰ ਅੱਸੀ ਅੱਸੀ ਪਤੰਗਾ ਇੱਕ ਲਾਈਨ 'ਚ ਆ, ਤੇ ਤੁਸੀਂ ਲਾ ਲਓ ਕਿੰਨੀਆਂ ਧਾਂਗਾਂ ਲੱਗੀਆਂ ਹੋਈਆਂ ਤੇ ਕਿੰਨਾ ਪਤੰਗ ਤਾਂ ਉੱਪਰ ਹੀ ਲੱਗਿਆ।
ਜੀ।
ਸਾਡਾ ਚੱਲਦਾ ਹੈ ਧੱਕਾ।
ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ।
ਆਹ ਦੇਖੋ, ਸਭ ਤੋਂ ਛੋਟਾ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਚ ਸੈਂਕੜਾ।
ਹੂੰ
ਇਹ ਸੇਮ ਪ੍ਰਾਈਸ ਉਹਦਾ ਵੇਚੀਦਾ ਸੀ।
ਜੀ। ਹੂੰ
ਇਹ ਇਹ ਥੋੜਾ ਮਹਿੰਗਾ, ਕੋਸਟਲੀ ਆ, ਬਟ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਉਹ ਇਹਨੂੰ ਵੀ ਸੇਮ ਸੇਮ ਪ੍ਰਾਈਸ।
ਓਕੇ। ਕਿੰਨਾ ਰੇਟ ਦੱਸਿਆ ਤੁਸੀਂ ਇਹਦਾ?
ਇਹਦਾ ਵੀ ਵੀਰੇ ਤੀਹ ਰੁਪਏ ਦੇ ਦਾਂਗੇ।
ਤੀਹ ਰੁਪਏ ਦੇ ਵਿੱਚ ਬਾਈ।
ਹਾਂਜੀ, ਦੇਖੋ, ਆਹ ਦੇਖੋ, ਇਹਦੇ ਚ ਕਟਲਸ, ਆਹ ਦੇਖੋ ਪਾਕਿਸਤਾਨੀ ਡਿਜ਼ਾਈਨ ਵੀਰੇ, ਸਾਰਾ ਇੱਕ ਤੋਂ ਇੱਕ। ਸਾਡੇ ਕੋਲ ਸਟਾਕ ਵੀ ਨਹੀਂ ਘਟਦਾ, ਸਾਡੇ ਗਰਮੀਆਂ 'ਚ ਵੀ ਕਾਰੀਗਰ ਲੱਗੇ ਰਹਿੰਦੇ ਆ, ਤਾਂ ਹੀ ਸਾਡੇ ਕੋਲ ਇੰਨਾ।
ਹੂੰ ਹਾਂਜੀ, ਸਵਾਗਤ ਆ ਜੀ ਤੁਹਾਡਾ ਇਹਦੀ ਨਵੀਂ ਵੀਡੀਓ 'ਚ। ਜਿੰਨੇ ਵੀ ਵੀਰ ਭਰਾ ਵੇਂਦੇ ਪਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਤੇ ਪਤੰਗਾਂ ਵਾਲੀ ਵੀਡੀਓ ਅੱਜ ਆਪਾਂ ਇੱਕ ਹੋਰ ਨਵੀਂ ਲੈ ਆਏ ਆ। ਤੇ ਇੱਕ ਵਾਰ ਫੇਰ ਆਪਾਂ ਦਰੇਸੀ ਮਾਰਕੀਟ ਲੁਧਿਆਣੇ ਦੇ ਵਿੱਚ ਆਏ ਆ। ਇੱਥੇ ਬਾਈ ਜੀ ਹੁਣਾਂ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਹੁਣਾਂ ਨੇ ਨਾ ਮੈਨੂੰ ਇੱਕ ਗੱਲ ਬਹੁਤ ਖਾਸ ਲੱਗੀ, ਬਾਈ ਨੇ ਡੈਕੋਰੇਟ ਬਹੁਤ ਸੋਹਣਾ ਕੀਤਾ ਹੋਇਆ ਆਪਣੀ ਦੁਕਾਨ ਨੂੰ। ਤੇ ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ। ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਨੀ ਤੇ ਆਪਾਂ ਵੀਡੀਓ ਸ਼ੁਰੂ ਕਰੀਏ, ਤੇ ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖ ਲਿਓ, ਤੁਹਾਨੂੰ ਕਾਫੀ ਇਨਫੋਰਮੇਸ਼ਨ ਮਿਲ ਜਾਣੀ ਆ। ਤੇ ਲਓ ਜੀ, ਆ ਵੈਰਾਈਟੀ ਚੈੱਕ ਕਰੋ। ਤੇ ਇੱਧਰ ਵੀਰਾ ਖੜਾ ਵਾ, ਨਵੀ ਢਿੱਲੋਂ ਵੀਰਾ। ਬਾਈ ਕੀ ਹਾਲ ਆ?
ਕੀ ਹਾਲ ਆ ਵੀਰੇ? ਵਧੀਆ ਵੀਰੇ, ਤੁਸੀਂ ਦੱਸੋ, ਠੀਕ ਠਾਕ ਹੋ?
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ।
ਤੇ ਬਾਈ ਤੁਸੀਂ, ਮੈਂ ਕਹਿੰਦਾ ਸਭ ਤੋਂ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਬੋਲ ਕੇ ਹਟਿਆ ਨਾ ਵੀ ਮੈਂ ਹੋਰ ਵੀ ਦੁਕਾਨਾਂ 'ਚ ਗਿਆ ਵਾਂ, ਤੇ ਮੈਨੂੰ ਆਹ ਚੀਜ਼ ਬਹੁਤ ਤੁਹਾਡੀ ਸੋਹਣੀ ਲੱਗੀ ਜਿਹੜਾ ਤੁਸੀਂ ਆ ਡੈਕੋਰੇਸ਼ਨ ਕੀਤੀ, ਸ਼ਿੰਗਾਰਿਆ ਪਿਆ ਦੁਕਾਨ ਨੂੰ ਸਾਰੀ ਨੂੰ।
ਹਾਂਜੀ ਹਾਂਜੀ, ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ।
ਤੇ ਬਾਈ ਕੀ ਕੀ ਵੈਰਾਈਟੀ ਦਿਖਾ ਰਹੇ ਹੋ? ਲੋਕਾਂ 'ਚ ਨਾ ਇੱਕ ਡਿਮਾਂਡ ਹੁੰਦੀ ਆ ਆਹ ਸੀਜ਼ਨ ਦੇ ਵਿੱਚ, ਜਿਹੜੇ ਪਤੰਗ ਉਡਾਉਣ ਵਾਲੇ ਛੋਟੇ ਵੀਰ ਭਰਾ, ਵੱਡੇ ਵੀਰ ਭਰਾ, ਉਹਨਾਂ ਨੂੰ ਐ ਹੁੰਦਾ ਵੀ ਸਾਨੂੰ ਥੋਕ ਰੇਟ ਦੇ ਵਿੱਚ ਕਿੱਥੋਂ ਕਿੱਥੋਂ ਮਿਲ ਜਵੇ, ਤੇ ਉਹਨਾਂ ਦੀ ਭਾ ਆਪਾਂ ਭਾਲ ਨੂੰ ਸੌਖਾ ਕਰਨ ਲਈ ਆਪਾਂ ਵੀਡੀਓ ਕਰਦੇ ਆ।
ਹਾਂਜੀ ਹਾਂਜੀ,
ਤੇ ਮੈਂ ਮੈਨੂੰ ਲੱਗਦਾ ਵੀ ਉਹਨਾਂ ਦੀ ਤੁਸੀਂ ਭਾਲ ਨੂੰ ਖਤਮ ਕਰ ਦੋਗੇ।
ਬਿਲਕੁਲ ਵੀਰੇ, ਬਿਲਕੁਲ।
ਤੇ ਸਭ ਤੋਂ
ਹਾਂਜੀ ਹਾਂਜੀ ਵੀਰੇ, ਪਹਿਲਾਂ ਵੱਡੇ ਤੋਂ ਸ਼ੁਰੂ ਕਰ ਦਿੰਨੇ ਆ। ਆ ਭਾਜੀ ਹੈਗਾ ਤਿੰਨ ਤਵਾ।
ਇੱਕ ਨਾ ਮੈਂ ਵੀਡੀਓ ਦੀ ਸ਼ੁਰੂਆਤ 'ਚ ਦੱਸ ਦਵਾਂ, ਸੌਰੀ ਵੀਰੇ ਮੈਂ ਗੱਲ ਕੱਟ ਰਿਹਾ, ਬਾਈ ਹੁਣਾਂ ਦਾ ਮੇਨ ਕੰਮ ਵੱਡੇ ਪਤੰਗਾਂ ਦਾ ਹੀ ਆ। ਬਾਈ ਨੇ ਮੈਨੂੰ ਆਉਂਦੇ ਸਾਰੇ ਇਹ ਗੱਲ ਕਹੀ ਆ, ਕਹਿੰਦਾ ਇਹ ਤਾਂ ਬਸ ਛੋਟੇ ਹੁਣਾਂ ਦੀ ਬਸ ਰੱਖਣੇ ਪੈਂਦੇ ਆ ਕਈ ਵਾਰ। ਤੇ ਬਾਈ ਹੁਣਾਂ ਨੇ, ਬਾਈ ਇਹ ਵੀ ਜਾਣਕਾਰੀ ਦੇ ਦਿਓ ਆਪਾਂ ਨੂੰ
ਹਾਂਜੀ ਭਾਜੀ, ਆਪਣਾ ਮੇਨ ਹੈਗਾ ਅੱਠ ਫੁੱਟ, ਦਸ ਫੁੱਟ, ਛੇ ਫੁੱਟ, ਤਿੰਨ ਇੰਚ, ਪੰਜ, ਇਹ ਚੀਜ਼ਾਂ ਦਾ ਆਪਣਾ ਕੰਮ ਹੈਗਾ ਵਾ।
ਜੀ। ਠੀਕ ਹੈ
ਇਹ ਆਪਣਾ ਹੈ ਨੀਗਾ ਛੋਟੇ ਦਾ, ਇਹ ਤਾਂ ਬ੍ਰਦਰ ਨੇ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਚਲੋ ਇੱਕ ਵਾਰ ਆਪਾਂ ਲੈ- ਦੇਖ ਲੈਂਦੇ ਹਾਂ ਡੈਮੋ।
ਜੀ।
ਇਹ ਤਾਂ ਡੈਮੋ ਲਾਇਆ ਸੀ, ਵੈਸੇ ਆਪਣਾ ਮੇਨ ਇਹੀ ਆ ਵੱਡਿਆਂ ਦਾ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ, ਓਕੇ ਓਕੇ। ਤੁਸੀਂ ਦੱਸ ਰਹੇ ਸੀ ਆਪਣਾ।
ਹਾਂਜੀ ਵੀਰੇ, ਇਹ ਹੈਗਾ ਉੱਦਾਂ ਮਾਰਕੀਟ ਰੇਟ ਇਹ ਵਿਕਦਾ ਅੱਸੀ ਰੁਪਏ ਦਾ ਵੀਰੇ ਇੱਕ ਪੀਸ, ਤੇ ਆਪਾਂ ਵੀਰੇ ਜਿਹੜਾ ਤੁਹਾਡੀ ਵੀਡੀਓਜ਼ ਦੇਖ ਕੇ ਆਊਗਾ, ਤੁਹਾਡਾ ਨਾਮ ਲਊਗਾ, ਉਹਨੂੰ ਆਪਾਂ ਲੈਸ ਡਿਸਕਾਊਂਟ, ਉਹਨੂੰ ਆਪਾਂ ਸੱਠ ਰੁਪਏ 'ਚ ਪੀਸ ਦਵਾਂਗੇ, ਚਾਹੇ ਉਹ ਹੋਲਸੇਲਰ ਹੋਵੇ, ਚਾਹੇ ਉਹ ਤੁਹਾਡੀ ਵੀਡੀਓ ਦੇਖ ਕੇ ਵਿਜ਼ਿਟ ਕਰੇ, ਸਿੰਗਲ ਪੀਸ ਵੀ ਲੈਣਾ।
ਓਕੇ ਜੀ ਜੀ, ਸੱਠ ਰੁਪਏ ਜੀ, ਚਾਹੇ ਭਾਵੇਂ ਸਿੰਗਲ ਪੀਸ ਵੀ ਲੈਣਾ ਹੋਵੇ।
ਸਾਰਾ ਪਾਕਿਸਤਾਨੀ ਡਿਜ਼ਾਈਨ ਆ। ਸਾਨੂੰ ਹੋਲਸੇਲਰ ਤੇ ਸਾਨੂੰ ਰਿਟੇਲਰ ਚ ਸਾਨੂੰ ਲਈ ਕੋਈ ਮੈਟਰ ਨਹੀਂਗਾ, ਜਿਹੜਾ ਮਰਜ਼ੀ ਬੰਦਾ ਆਵੇ, ਕਸਟਮਰ ਆਵੇ, ਕੋਈ ਵੀ ਆਵੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਆ ਸੱਠ।
ਠੀਕ ਹੈ ਜੀ। ਹੂੰ
ਅਦਰਵਾਈਜ਼ ਜੇ ਕੋਈ ਉੱਦਾਂ ਕਸਟਮਰ ਆਉਂਦਾ ਤੁਹਾਡੀ ਵੀਡੀਓ ਬਿਨਾਂ ਦੇਖੇ, ਉਹਨੂੰ ਉਹਦਾ ਅੱਸੀ ਹੀ ਲੱਗਣਾ ਵਾ।
ਹੂੰ ਪਾਕਿਸਤਾਨੀ ਪੀਸ ਆ। ਤੇ ਵੀਰੇ ਇਹਦੀ ਹਾਈਟ ਕਿੰਨੀ ਹੋ ਜਾਂਦੀ ਹੁੰਦੀ ਹੈ ਜਿਵੇਂ?
ਪਾਕਿਸਤਾਨੀ ਡਿਜ਼ਾਈਨ ਇਹ ਤਿੰਨ ਫੁੱਟ ਤੋਂ ਥੋੜਾ ਵੱਡਾ ਵਾ। ਤਿੰਨ ਫੁੱਟ ਤੁਸੀਂ ਦੇਖਿਆ ਹੋਣਾ, ਉਹ ਇਹ ਉਸ ਤੋਂ ਵੱਡਾ ਸਾਡਾ ਤਿੰਨ ਫੁੱਟ।
ਠੀਕ ਹੈ ਜੀ ਜੀ ਜੀ। ਤੇ ਉਸ ਤੋਂ ਅੱਗੇ ਵੀਰੇ?
ਹਾਂਜੀ, ਉਸ ਤੋਂ ਅੱਗੇ ਵੀਰੇ ਇਹ ਸਾਰੇ ਵੈਰਾਈਟੀ ਆ।
ਇਹ ਪਾਕਿਸਤਾਨੀ ਜੀ ਹੈ ਵੀਰੇ?
ਇਹ ਵੀ ਇਹ ਹਾਂਜੀ, ਇਹ ਕਟਲੈਸ ਆ ਵੀਰੇ। ਵੀਰੇ ਸਭ ਤੋਂ ਡਿਫੀਕਲਟ ਆ ਇਹ ਪਤੰਗ ਬਣਾਉਣਾ। ਇਹਦੇ 'ਚ ਬਟਰ ਪੇਪਰ ਵੀ, ਨੋਰਮਲ ਪੇਪਰ ਵੀ ਸਾਰਾ ਯੂਜ਼ ਹੁੰਦਾ ਹੈ।
ਓਕੇ,
ਇਹ ਸਭ ਤੋਂ ਡਿਫੀਕਲਟ ਆ ਬਣਾਉਣਾ, ਠੀਕ ਆ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਆ ਜਾਂਦੇ ਵੀਰੇ ਆਪਣੇ ਪਰੇ, ਇਹ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਇੱਕ ਤੋਂ ਇੱਕ।
ਹੂੰ
ਇਹ ਆ ਜਾਂਦੀ ਆਪਣੀ, ਆ ਦੇਖੋ ਵੈਰਾਈਟੀ, ਇਹ ਕਟਿੰਗ 'ਚ ਜਿਹਦੇ
ਆ ਬਾਈ ਤੁਸੀਂ ਪੈਕ ਕਰਕੇ ਪਹਿਲਾਂ ਰੱਖੇ ਹੋਏ, ਇਹਦਾ ਕਾਰਨ?
ਵੀਰੇ ਪੈਕ ਨਹੀਂ, ਸਾਡਾ ਜਿਹੜਾ ਮਾਲ ਆ ਉਹ ਇਦਾਂ ਪੈਕ 'ਚ ਹੀ ਆਉਂਦਾ, ਠੀਕ ਹੈ।
ਹੂੰ
ਸਾਡੇ ਕੋਲ ਕੋਈ ਉਦਾਂ ਸਾਡੇ ਕਿਉਂਕਿ ਤਾਂ ਆਪ ਘਰੇ ਬਣਦੇ ਆ, ਉਹਦੇ ਕਰਕੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ।
ਬਾਈ ਨੇ ਨਾ ਆਪ ਯਾਰ ਘਰੇ ਕਾਰੀਗਰ ਲਾਏ ਹੋਏ ਆ
ਕਾਰੀਗਰ ਲੱਗੇ ਹੋਏ ਆ ਸਾਡੇ, ਠੀਕ ਆ ਵੀਰੇ। ਆਹ ਡਿਜ਼ਾਈਨ ਦੇਖੋ, ਸਾਡੇ ਕੋਲ ਇੱਕ ਤੋਂ ਇੱਕ ਡਿਜ਼ਾਈਨ ਆ, ਇੱਕ ਤੋਂ ਇੱਕ ਵੀਰੇ। ਇਹ ਵੀ ਸੇਮ ਪ੍ਰਾਈਸ ਉੱਦਾਂ ਵੇਚੀਦਾ ਸੀ, ਇਹ ਇਹ ਥੋੜਾ ਮਹਿੰਗਾ ਕੋਸਟਲੀ ਆ, ਬਟ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਉਹ ਇਹਨੂੰ ਵੀ ਸੇਮ ਰੇਟ ਹੀ ਦਵਾਂਗੇ ਵੀਰੇ, ਸੱਠ ਰੁਪਏ, ਠੀਕ ਆ ਵੀਰੇ।
ਜੀ। ਹੂੰ ਓਕੇ, ਸੱਠ ਰੁਪਏ ਵੀਰੇ, ਕਿਆ ਬਾਤ ਹੈ ਬਾਈ।
ਤੁਸੀਂ ਇਹਦੇ ਡਿਜ਼ਾਈਨਿੰਗ ਦੇਖੋ, ਇੱਕ ਤੋਂ ਇੱਕ ਡਿਜ਼ਾਈਨਿੰਗ ਮਿਲੂਗੀ ਵੀਰੇ।
ਆਹ ਦੇਖ ਲਓ ਬਾਈ।
ਆਹ ਦੇਖੋ ਵੀਰੇ, ਡਿਜ਼ਾਈਨਿੰਗ ਚੈੱਕ ਕਰੋ ਪਤੰਗ ਦੀ, ਤੁਹਾਨੂੰ ਪਤਾ ਲੱਗ ਜਾਊਗਾ।
ਹੂੰ ਆ ਬਈ ਆ ਜਿਹੜੀ ਆਹ ਗੋਲਡਨ ਲੱਗੀ ਹੁੰਦੀ ਆ, ਇਹ ਵੀ ਮਹਿੰਗੀ ਹੁੰਦੀ ਆ ਨਾ ਇਹ ਚੀਜ਼?
ਹਾਂਜੀ ਹਾਂਜੀ ਵੀਰੇ, ਇਹ ਤਾਂ ਇਹ ਇਹਦੇ ਤਾਂ ਮੁੱਲ ਆ ਵੀਰੇ।
ਹਾਂ, ਕਿਉਂਕਿ ਇੱਕ ਤਾਂ ਸੋਹਣਾ ਲੱਗਦਾ।
ਕਈ ਤੁਸੀਂ ਤੁਸੀਂ ਆਲਮੋਸਟ ਉਰੇ ਦਰੇਸੀ ਜਾਓ, ਦੁਕਾਨਾਂ ਦੇ ਵਿੱਚ ਕੀ ਹੋਊਗਾ, ਆਹ ਨਹੀਂ ਲੱਗੀ ਹੋਊਗੀ।
ਹੂੰ
ਇਹਦਾ ਜਿਹੜੀ ਸਭ ਤੋਂ ਹਲਕੇ ਚ ਹੋਊਗੀ ਨਾ, ਜਿਹੜੀ ਆਪਾਂ ਉਦਾਂ ਹੀ ਕਾਗਜ਼ ਦੀ ਕੱਟ ਕੇ ਗੋਲਡਨ ਲਾਉਂਦੇ ਆ, ਉਹ ਲੱਗੀ ਹੋਊਗੀ।
ਜੀ
ਤੇ ਸਾਡੇ ਵਾਲੀ ਤੇ ਉਹਨਾਂ ਦੇ ਚ ਕੰਪੈਰੀਜ਼ਨ ਕਰਕੇ ਦੇਖਿਓ, ਤਾਂ ਅਸੀਂ ਰੇਟ ਇੰਨਾ ਲਈਦਾ ਵਾ।
ਜੀ,
ਸਾਡੀ ਕੁਆਲਿਟੀ ਆ, ਅਸੀਂ ਕੁਆਲਿਟੀ ਦੇ ਨਾਲ ਹੀ ਕੰਮ ਕਰਦੇ ਆ, ਅਦਰਵਾਈਜ਼ ਸਾਡਾ ਕੋਈ ਲੈਣਾ ਦੇਣਾ ਨਹੀਂਗਾ ਮਾਰਕੀਟ ਨਾਲ।
ਠੀਕ ਹੈ। ਵੈਸੇ ਵੀਰੇ ਮੈਨੂੰ ਲੱਗਦਾ ਜਿੱਥੋਂ ਤੱਕ ਤੁਸੀਂ ਹੁਣ ਵੈਰਾਈਟੀ ਦਿਖਾਤੀ, ਰੂਹ ਖੁਸ਼ ਹੋ ਗਈ ਹੋਣੀ ਜਿਹੜੇ ਦੇਖ ਰਹੇ ਆ ਹੈ।
ਬਿਲਕੁਲ ਵੀਰੇ, ਬਿਲਕੁਲ।
ਤੇ ਇਹ
ਆਪਣੇ ਕੋਲ ਵੀਰੇ ਵੈਰਾਈਟੀ ਇੱਕ ਤੋਂ ਇੱਕ, ਸਾਡਾ ਵੈਰਾਈਟੀ 'ਚ ਕੋਈ ਕੰਪੀਟੀਸ਼ਨ ਨਹੀਂ
ਠੀਕ ਹੈ ਬਾਈ। ਤੇ ਬਾਈ ਇਹ ਤੁਹਾਨੂੰ ਇਹ ਕੰਮ ਦੇ ਵਿੱਚ ਕਿੰਨਾ ਚਿਰ ਹੋ ਗਿਆ ਵੀਰੇ?
ਵੀਰੇ। ਸਾਨੂੰ ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ।
ਹਾਂਜੀ ਹਾਂਜੀ
ਆਹੀ ਟਿਕਾਣਾ ਤੁਹਾਡਾ ਵੀਰੇ ਆ?
ਹਾਂਜੀ ਹਾਂਜੀ ਵੀਰੇ, ਪਹਿਲਾਂ ਸਾਡੀਆਂ ਪਹਿਲਾਂ ਅਸੀਂ ਇਹ ਫਸਟ ਟਾਈਮ ਆ ਜਿਹੜੇ ਛੋਟੇ ਪਤੰਗ ਅਸੀਂ ਕਰ ਰਹੇ ਹਾਂ, ਅਦਰਵਾਈਜ਼ ਤਾਂ ਸਾਡੇ ਵੱਡੇ ਪਤੰਗਾਂ ਦੇ ਸਾਡੀ ਨਾਲ ਉਰੇ ਦਰੇਸੀ ਤੋਂ ਅਸੀਂ ਨਾਲ ਸ਼ੋਪ ਲਈ ਦੀ ਆ, ਦੋ ਚਾਰ ਦੁਕਾਨਾਂ ਛੱਡ ਕੇ ਹਾਥੀ ਗੇਟ ਦੇ ਕੋਲ।
ਹੂੰ ਠੀਕ ਹੈ।
ਇਸ ਵਾਰ ਫਿਰ ਸਾਡਾ ਕਾਫੀ ਜ਼ਿਆਦਾ ਵਾ ਕੰਮ ਤੇ ਸਾਨੂੰ ਥੋੜੀ ਸ਼ੋਪ ਵੀ ਵੱਡੀ ਚਾਹੀਦੀ ਆ, ਉਹਦੇ ਕਰਕੇ।
ਹੂੰ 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 ਜੀ ਜੀ। ਬਾਕੀ ਆਹ ਦੇਖ ਲਓ ਯਾਰ, ਮੈਂ ਤੁਹਾਨੂੰ ਆਹ ਦਿਖਾ ਦਿੰਨਾ। ਲਓ, ਆਹ ਦੁਕਾਨ ਦੇ ਵਿੱਚ ਸਾਰਾ ਭਰਿਆ ਪਿਆ ਯਾਰ ਮਾਲ।
ਇਹ ਹਜੇ ਵੀਰੇ ਸਟਾਕ ਬਿਲਕੁਲ ਵੀ ਪਹੁੰਚਿਆ ਨਹੀਂ ਸਾਡੇ ਘਰੇ, ਇੰਨਾ ਕੁ ਸਟਾਕ ਪਿਆ, ਮੈਂ ਤੁਹਾਨੂੰ ਆਪਣੀ ਸਨੈਪਚੈਟ ਤੇ ਦਿਖਾ ਸਕਦਾ ਵੀ ਕਿੰਨਾ ਸਟਾਕ ਪਿਆ।
ਓਕੇ ਬਾਈ।
ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮੈਨੂੰ ਰੀਸੈਂਟਲੀ ਅੱਜ ਦੇ ਹੀ
ਅੱਛਾ ਜੀ।
ਇਹ nice video, please address send ਕਰ ਦਿਓ ਸਾਨੂੰ। ਠੀਕ ਹੈ ਵੀਰੇ, ਸਾਨੂੰ ਬਹੁਤ ਜ਼ਿਆਦਾ ਆਉਂਦੀਆਂ ਨੇ।
ਓਕੇ ਓਕੇ ਓਕੇ
ਇਹ ਤੁਹਾਡੇ ਭਰਾਵਾਂ ਵਰਗਿਆਂ ਦਾ ਸਹਾਰਾ, ਜਿਨ੍ਹਾਂ ਕਰਕੇ ਅਸੀਂ ਵੀ ਹਾਈਲਾਈਟ ਹੋ ਰਹੇ ਹਾਂ, ਸਾਨੂੰ ਵੀ ਲੋਕ ਦੇਖ ਰਹੇ ਆ।
ਜੀ ਜੀ ਸਹੀ ਗੱਲ ਹੈ ਵੀਰੇ। ਬਾਕੀ ਸੋਸ਼ਲ ਮੀਡੀਆ ਵਾ ਤੇ ਬਾਕੀ ਵੀਰੇ ਇੱਕ ਗੱਲ ਹੋਰ ਆ, ਸਭ ਤੋਂ ਵੱਡੀ ਗੱਲ ਆ, ਇਹ ਮਹਾਰਾਜ ਦੀ ਕਿਰਪਾ ਹੈ ਵੀਰੇ, ਠੀਕ ਆ?
ਹਾਂਜੀ, ਸੋਸ਼ਲ ਮੀਡੀਆ ਬਹੁਤ ਵਧੀਆ। ਬਿਲਕੁਲ ਬਿਲਕੁਲ ਵੀਰੇ, ਕੁਛ ਹਾਂਜੀ ਹਾਂਜੀ ਹਾਂਜੀ।
ਉਹਦੀ ਕਿਰਪਾ ਤੋਂ ਬਿਨਾ ਕੁਝ ਨਹੀਂ ਹੁੰਦਾ ਕਹਿੰਦੇ, ਹਨਾ ਵੀਰੇ?
ਬਾਕੀ ਵੀਰੇ ਤੁਹਾਡੇ ਬਿਹੇਵੀਅਰ ਤੋਂ, ਆਹ ਦੇਖੋ ਵੀਰੇ, ਸਾਡਾ ਕਾਰੀਗਰ ਲੱਗਿਆ ਹੋਇਆ, ਇਹ ਕਾਰੀਗਰ ਤਿਆਰ ਕਰ ਰਿਹਾ।
ਜੀ। ਓਕੇ।
ਇਹ ਹੈਗਾ ਅੱਠ ਫੁੱਟ ਪਤੰਗ ਹੈ ਇਹ।
ਤੇ ਇਹ ਬਾਈ ਜਿਹੜੇ ਤੁਸੀਂ ਹੁਣ ਅੱਠ ਫੁੱਟ ਵਾਲੇ ਪਤੰਗਾਂ ਦੀ ਗੱਲ ਕੀਤੀ ਆ, ਇਹ ਕਦੋਂ ਆਪਾਂ ਨੂੰ ਦੇਖਣ ਨੂੰ ਮਿਲਣਗੇ?
ਹਾਂਜੀ, ਇਹ ਭਾਜੀ ਤੁਹਾਨੂੰ ਇਹ ਅਸੀਂ ਦੇਖਦੇ ਹਾਂ ਥੋੜੀ ਸਪੇਸ ਹੀ ਬਣ ਜੇ ਵੀ ਉਰੇ, ਕਿਉਂਕਿ ਐਕਚੁਅਲ ਚ ਆ ਨਹੀਂ ਰਿਹਾ, ਕਿਉਂਕਿ ਸਾਡੀ ਪੂਰੀ ਬਹੁਤ ਜ਼ਿਆਦਾ ਦੇਖੋ ਪੂਰਾ ਪੈਕ ਆ ਪਿਆ ਵਾ, ਬੋਰਾ ਪੂਰਾ ਬੈਕ ਪੈਕ ਪਿਆ ਵਾ।
ਇਹ ਭੇਜਣਾ ਵੀਰੇ ਇਹ ਜਿਹੜਾ ਪੈਕ ਕੀਤਾ?
ਇਹ ਵੀਰੇ ਹਾਂਜੀ, ਇਹ ਸਾਡਾ ਆਰਡਰ ਜਾਂਦੇ ਆ, ਆਰਡਰ ਅਸੀਂ ਘਰੋਂ ਵੀ ਭੇਜਦੇ ਹਾਂ।
ਜਿਵੇਂ ਆ ਹੋਰ ਡਿਜ਼ਾਈਨ ਲੱਗੇ ਹੋਏ, ਜਿਵੇਂ ਨਾ ਸਰਦਾਰ ਜੀ ਵਾਲਾ ਵਾ ਪਤੰਗ, ਇਹਦਾ ਕੀ ਪ੍ਰਾਈਸ ਆ ਵੀਰੇ?
ਹਾਂਜੀ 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 ਵੀਰੇ, ਇਹ ਵੀਰੇ ਆਪਾਂ ਉੱਦਾਂ ਵੇਚੀਦਾ ਚਾਲੀ ਰੁਪੀਸ ਦਾ। ਇਹ ਜਿਹੜਾ ਤੁਹਾਡੀ ਵੀਡੀਓਜ਼ ਦੇਖ ਕੇ ਆਊਗਾ, ਸਾਨੂੰ ਤੁਹਾਡੇ ਚੈਨਲ ਦਾ ਨਾਮ ਦੱਸੂਗਾ ਤੇ ਤੁਹਾਡਾ ਨਾਮ ਦੱਸੂਗਾ, ਵਿਜ਼ਿਟ ਕਰੂਗਾ, ਉਹਨੂੰ ਆਪਾਂ ਸਿਰਫ ਤੀਹ ਰੁਪੀਸ 'ਚ ਦਵਾਂਗੇ।
ਜੀ। ਹਾਂ ਜੀ
ਬਟਰ ਪੇਪਰ ਆ, ਇਹ ਚੈੱਕ ਕਰ ਸਕਦੇ ਹੋ ਤੁਸੀਂ।
ਜੀ।
ਇਹ ਡੇਢ ਤਵਾ ਪਤੰਗ ਆ ਵੀਰੇ, ਡੇਢ ਤਵਾ ਬਟਰ ਪੇਪਰ ਵੀਰੇ।
ਓਕੇ। ਡੇਢ ਤਵਾ ਪਤੰਗ ਬਟਰ ਪੇਪਰ ਆ।
ਉਹ ਸਾਰੇ ਤਿੰਨ ਤਵੇ ਦੀ ਵੈਰਾਈਟੀ ਸੀ ਆ ਵੀਰੇ।
ਠੀਕ ਆ ਵੀਰੇ।
ਆ ਦੇਖ ਸਕਦੇ ਹੋ ਸਾਡੇ ਸੱਜ, ਇਹ ਪਾਕਿਸਤਾਨੀ ਡਿਜ਼ਾਈਨ 'ਚ ਆ, ਡੇਢ ਤਵਾ।
ਜੀ।
ਇਹ ਵੀ ਸੇਮ ਪ੍ਰਾਈਸ ਦੇ ਦਾਂਗੇ, ਸੇਮ ਪ੍ਰਾਈਸ।
ਇਹ ਕਿੰਨਾ ਰੇਟ ਦੱਸਿਆ ਤੁਸੀਂ ਇਹਦਾ?
ਇਹਦਾ ਵੀ ਵੀਰੇ ਤੀਹ ਰੁਪਏ ਦੇ ਦਾਂਗੇ।
ਤੀਹ ਰੁਪਏ ਦੇ ਵਿੱਚ ਬਾਈ, ਕਿਆ ਬਾਤ ਹੈ ਵੀਰੇ।
ਹਾਂਜੀ, ਫੇਰ
ਤੇ ਬਾਈ ਜਿਵੇਂ ਹੁਣ ਉਧਰ ਉਹ ਲੱਗੇ ਆ ਪਰੇ ਜੇ ਟਾਈਪ,
ਉਹ ਭਾਈ ਪਰਾਂ ਤੇ ਸੱਜ, ਉਹ ਤੁਹਾਨੂੰ ਆਪਾਂ ਪੰਦਰਾਂ ਪੰਦਰਾਂ ਰੁਪਏ ਚ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਵਿਜ਼ਿਟ ਕਰੂਗਾ, ਪੰਦਰਾਂ ਰੁਪਏ ਚ ਵੀਰੇ। ਜੇ ਕੋਈ ਦੇ ਜੇ ਮਾਰਕੀਟ ਚ ਤੁਸੀਂ ਤਾਂ ਕਹਿ ਦਿਓ।
ਜਿਹੜਾ ਗੋਲਡਨ ਜੀ ਤੇ ਉਹ ਹੁਕਮ ਦਾ ਉਹ ਲੱਗਿਆ ਆ ਪੱਤਾ ਜਿਹਾ, ਕਿਆ ਬਾਤ ਹੈ।
ਗੋਲਡਨ ਉਹ ਸੇਮ ਤੀਹ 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 ਸੇਮ ਤੀਹ ਵੀਰੇ।
ਆ ਇੱਧਰ ਵਾਲੇ ਤੀਹ ਆ ਵੀਰੇ, ਇੱਧਰ ਵਾਲੇ ਪੰਦਰਾਂ।
ਇੱਧਰ ਦੇਖੋ ਵੀਰੇ, ਇੱਕ ਮਿੰਟ ਆਓ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਸਾਡੇ ਕੋਲੇ ਆਹ ਦੇਖ ਸਕਦੇ ਹੋ ਤੁਸੀਂ, ਇਹ ਬਟਰ ਪੇਪਰ ਚ ਪਤੰਗ ਹੈਗਾ। ਠੀਕ ਆ ਵੀਰੇ, ਬਟਰ ਪੇਪਰ ਆ, ਇਹ ਤੁਸੀਂ ਦੇਖ ਸਕਦੇ ਹੋ ਬਟਰ ਪੇਪਰ ਆ।
ਜੀ।
ਇਹ ਸਿਰਫ ਉਹ ਸਿਰਫ ਵੀਹ ਰੁਪਏ ਚ, ਸਿਰਫ ਔਰ ਸਿਰਫ ਵੀਹ ਰੁਪਏ।
ਆ ਵੀਹ ਰੁਪਏ ਦੇ ਵਿੱਚ, ਕਿਆ ਬਾਤ ਹੈ ਬਾਈ ਯਾਰ।
ਠੀਕ ਆ ਵੀਰੇ, ਸਿਰਫ ਔਰ ਸਿਰਫ ਵੀਹ ਰੁਪਏ ਵੀਰੇ।
ਬਾਈ ਇੰਨਾ ਫਰਕ ਕਿਉਂ ਤੁਹਾਡੇ ਰੇਟਾਂ 'ਚ ਯਾਰ?
ਇਹ ਸਾਡੀ ਆਪ ਦੀ, ਅਸੀਂ ਮੈਨੂਫੈਕਚਰਿੰਗ ਸਾਡੀ ਆਪ ਦੀ ਹੈ ਨਾ, ਇਹਦੇ ਕਰਕੇ ਸਾਨੂੰ ਹੈਗਾ।
ਹੂੰ
ਆਹ ਦੇਖੋ, ਆਹ ਸਾਡੇ ਪੈਕ ਨਗ ਪਏ ਨੇ, ਆਹ ਹਾਲੇ ਖੋਲੇ ਨਹੀਂਗੇ, ਕਿਉਂਕਿ ਸਾਨੂੰ ਆਪ ਨੂੰ ਨਹੀਂ ਸਮਝ ਆ ਰਿਹਾ। ਆਹ ਦੇਖ ਲਓ ਵੀਰੇ, ਆਰਟੀਕਲ ਸਾਡੇ ਆ ਪਏ ਨੇ। ਠੀਕ ਆ, ਸਟਾਕ ਬਹੁਤ ਜ਼ਿਆਦਾ, ਜੇ ਕਿਸੇ ਨੇ ਇਕੱਠਾ ਵੀ ਲੈਣਾ ਸਾਨੂੰ ਜਿੰਨਾ ਕਹੂਗਾ ਓਨੇ ਆ।
ਬਾਈ ਸਟਾਕ ਬਾਈਆਂ ਕੋਲ ਭਰਿਆ ਪਿਆ ਵਾ।
ਸਾਡੇ ਕੋਲ ਡੋਰ ਗੱਟੂ ਸਾਡੇ ਕੋਲ, ਅਸੀਂ ਵੀਰੇ ਚਾਈਨਾ ਦੇ ਨਾਲ ਨਹੀਂ, ਅਸੀਂ ਉਹ ਚੀਜ਼ ਆਪ ਵੀ ਨਹੀਂ ਹੈਗੇ ਵੀ ਚਾਈਨਾ ਬੰਦਾ ਯੂਜ਼ ਕਰੇ।
ਹੂੰ
ਧਾਗੇ ਵਾਲੀ ਡੋਰ ਸਾਡੇ ਕੋਲ ਬੈਸਟ ਕੁਆਲਿਟੀ ਦੀ ਆ, ਬਹੁਤ ਵਧੀਆ ਵਾ, ਜੈਨੂਅਨ ਰੇਟ ਆ, ਕੋਈ ਆ ਸਕਦਾ।
ਜੀ। ਹੂੰ
ਇਹ ਸਾਡਾ ਸੈਂਪਲ ਰੱਖਿਆ ਹੋਇਆ, ਕੋਈ ਆਂਦਾ ਤੇ ਬੰਦਾ ਡੈਮੋ ਚੈੱਕ ਕਰਦਾ ਵਾ, ਅਗਲੇ ਨੂੰ ਤਸੱਲੀ।
ਓਕੇ। ਤੇ ਇਹਦਾ ਵੀਰੇ ਕੀ ਪ੍ਰਾਈਸ ਆ ਹੋਲਸੇਲ?
ਇਹ ਭਾਜੀ ਆਪਾਂ ਨੂੰ ਹੋਲਸੇਲ ਰੇਟ ਪਊਗੀ ਤਿੰਨ ਸੌ।
ਠੀਕ ਹੈ ਜੀ।
ਠੀਕ ਆ ਭਾਜੀ, ਜੇ ਕੋਈ ਵੀਡੀਓ ਦੇਖੋ, ਅਦਰਵਾਈਜ਼ ਅਸੀਂ ਇਹ ਚਾਰ ਸੌ ਸੇਲ ਕਰੀ ਦੀ ਆ, ਬੈਸਟ ਸੇਲ ਕਰਦੇ ਆ।
ਠੀਕ ਹੈ, ਚਾਰ ਸੌ ਰੁਪਈਆ ਤੁਸੀਂ ਉੱਦਾਂ ਸੇਲ ਕਰਦੇ ਹੋ।
ਜੇ ਕੋਈ ਤੂੰ ਤੁਹਾਡੀ ਵੀਡੀਓ ਦੇਖ ਕੇ ਹੋਲਸੇਲ ਦੇ ਲਈ ਆਊਗਾ ਜਾਂ ਕੋਈ ਉੱਦਾਂ ਵੀ ਆਊਗਾ ਕਸਟਮਰ, ਅਸੀਂ ਉਹਨੂੰ ਵੀ ਤਿੰਨ ਸੌ ਪੰਜਾਹ ਦੀ ਲਗਾ ਦਾਂਗੇ ਵੀਰੇ, ਇਹ ਫ੍ਰੀ ਆ ਪੇਟੀ ਭਾਜੀ ਪੂਰੀ ਫੁੱਲ ਭਰੀ ਪਈ ਆ।
ਠੀਕ ਹੈ। ਹੂੰ ਜੀ। ਤੇ ਆਹ ਦੇਖੋ ਬਾਈ, ਪੇਟੀ ਬਾਈ ਕੋ ਭਰੀ ਪਈ
ਗੱਟੂ ਸਾਡੇ ਭਾਜੀ ਤਿੰਨ ਚਾਰ ਪੇਟੀਆਂ ਦਾ ਵਿਕ ਗਈਆਂ, ਇੱਕ ਪੇਟੀ ਭਾਜੀ ਇਹਦੇ ਥੱਲੇ ਪਈ ਆ, ਆ ਵੀ ਡੋਰ ਦੀ ਆ, ਇਹ ਮੈਂ ਥੋੜੀ ਜਿਹੀ ਹਿਲਾ ਨਹੀਂ ਸਕਦਾ, ਥੋੜੀ ਡਿਫੀਕਲਟੀ ਆ।
ਜੀ। ਚਲੋ ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਠੀਕ ਆ ਵੀਰੇ। ਆਹ ਦੇਖੋ, ਆਹ ਵੀ ਬਿਲਕੁਲ ਵੀਰੇ ਪੈਕ ਨਾਗਾ। ਆਹ ਦੇਖੋ, ਆਹ ਸਾਰਾ ਪੈਕ ਹੀ ਆ ਇਹ।
ਲਓ ਬਾਈ।
ਆਹ ਦੇਖੋ, ਸਾਰਾ ਪੈਕ ਪਿਆ ਮਾਲ, ਇਹ ਹਜੇ ਸਾਨੂੰ ਸਮਝ ਹੀ ਨਹੀਂ ਆ ਰਹੀ।
ਹੂੰ
ਬਾਕੀ ਵੀਰੇ ਆਹ ਦੇਖੋ, ਆਹ ਬਟਰ ਪੇਪਰ 'ਚ ਪਤੰਗ ਪਏ ਆ, ਭਰਾ ਪਿਆ ਬਟਰ ਪੇਪਰ 'ਚ ਇਹ ਵਾਲਾ।
ਜੀ।
ਆਹ ਦੇ ਲਓ, ਬਟਰ ਪੇਪਰ ਆ।
ਇਹਦਾ ਕੀ ਰੇਟ ਆ ਵੀਰੇ?
ਇਹ ਵੀ ਸਿਰਫ ਔਰ ਸਿਰਫ ਤੁਹਾਨੂੰ ਲੱਗ ਜਾਊਗਾ ਵੀਰੇ ਪੰਜਾਹ ਰੁਪਏ। ਇਹ ਸਾਰੇ ਆਰਟੀਕਲ ਜਿਹੜਾ ਮਰਜ਼ੀ ਡਿਜ਼ਾਈਨ ਲਓ।
ਪੰਜਾਹ।
ਆਹ ਡਿਜ਼ਾਈਨ ਦੇਖੋ, ਆਹ ਦੇਖੋ, ਇਹਦੇ 'ਚ ਕਟਲਸ, ਆਹ ਦੇਖੋ ਪਾਕਿਸਤਾਨੀ ਡਿਜ਼ਾਈਨ ਵੀਰੇ, ਸਾਰਾ ਇੱਕ ਤੋਂ ਇੱਕ ਡਿਜ਼ਾਈਨ ਹੋਊਗਾ।
ਇਹ ਪੰਜਾਹ ਰੁਪਏ ਵੀਰੇ।
ਸਿਰਫ ਉਹ ਪੰਜਾਹ ਰੁਪਏ ਵੀਰੇ। ਆਓ ਤੇ ਸਟਾਕ ਖਤਮ ਕਰੋ, ਅਸੀਂ ਸਟਾਕ ਖਤਮ ਕਰ
ਬਾਈ ਕਹਿੰਦਾ ਵੀ ਤੁਸੀਂ ਛੇਤੀ ਛੇਤੀ ਆ ਜਾਓ, ਦੁਕਾਨ ਵਿਹਲੀ ਕਰਨੀ ਆ।
ਵਿਹਲੀ ਕਰੀਏ ਤੇ ਅਸੀਂ ਹੋਰ ਮਾਲ ਲਈਏ, ਸਾਡੇ ਕੋਲ ਬਹੁਤ ਜ਼ਿਆਦਾ ਸਟਾਕ ਆ, ਸਾਨੂੰ ਸਮਝ ਨਹੀਂ।
ਸਹੀ ਗੱਲ ਆ। ਤੇ ਵੀਰੇ ਆਹ ਪਤੰਗ ਵੀਰੇ ਆਹ?
ਇਹ ਵੀਰੇ ਇਹ ਵੀ ਤੁਹਾਨੂੰ ਸੇਮ ਸੱਠ, ਇਹ ਸੱਠ ਆ ਸਾਰੇ।
ਠੀਕ ਆ।
ਠੀਕ ਆ ਵੀਰੇ।
ਤੇ ਇੱਕ ਵੀਰੇ ਕਈਆਂ ਦੀ ਨਾ ਡਿਮਾਂਡ ਹੁੰਦੀ ਆ ਵੀ ਮੈਂ ਆਪਣਾ ਨਾਂ ਲਿਖਾਉਣਾ, ਸ਼ੇਅਰ ਲਿਖਾਉਣਾ, ਕਿਸੇ ਦੀ ਫੋਟੋ ਛਪਵਾਉਣੀ ਆ।
ਇਹ ਸਾਡਾ ਨਾਲ ਹੋਣਾ। ਹਾਂਜੀ ਹਾਂਜੀ, ਉਹ ਵੀ ਵੀਰੇ ਕਰਾ ਦਾਂਗੇ ਆਪਾਂ।
ਠੀਕ ਆ, ਉਹਦੇ ਐਕਸਟਰਾ ਚਾਰਜਸ ਹੋਣਗੇ?
ਹਾਂਜੀ ਹਾਂਜੀ, ਉਹਦੇ ਐਕਸਟਰਾ ਚਾਰजेस ਹੋ ਗਏ ਵੀਰੇ, ਉਹ ਬਾਕੀ ਨਾਮ ਦੇ ਅਕਸ਼ਰ ਦੇ ਹਿਸਾਬ ਨਾਲ ਆ, ਜੋ ਵੀ ਹੋਊਗਾ ਉਹ ਆਪਾਂ ਫਿਰ ਉਸ ਹਿਸਾਬ ਨਾਲ ਕੰਟੈਕਟ ਕਰਨਾ ਪੈਣਾ ਵੀਰੇ।
ਹੂੰ ਉਹਦੇ ਲਈ ਤੁਹਾਨੂੰ ਕੰਟੈਕਟ ਕਰਨਾ ਪੈਣਾ।
ਵੀਰੇ ਵੀਰੇ ਮੇਰਾ ਕੰਟੈਕਟ ਨੰਬਰ ਹੈਗਾ ਅੱਠ ਇੱਕ ਨੌਂ ਪੰਜ ਨੌਂ ਪੰਜ ਚਾਰ ਚਾਰ ਤਿੰਨ ਪੰਜ।
ਨੰਬਰ ਬੋਲ ਦਿਓ ਵੀਰੇ ਇੱਕ ਵਾਰ ਜੀ। ਠੀਕ ਆ। ਤੇ ਇੱਧਰ ਐਪਲ ਵਾਲਾ ਦੇਖੋ ਬਈ ਲੋਗੋ ਐਪਲ
ਹਾਂਜੀ ਵੀਰੇ। ਇਹ ਭਾਈ ਇਹ ਤੁਕਲਾਂ ਨੇ।
ਜੀ।
ਹਾਂਜੀ, ਆਹ ਦੇਖੋ ਭਾਈ
ਤੇ ਇੱਕ ਵੀਰੇ ਛੋਟੇ ਸਾਈਜ਼ ਵੀ ਦਿਖਾ ਦਿਓ, ਕਈ ਵੀਰ ਭਰਾ ਹੁੰਦੇ ਛੋਟੇ ਵੀ ਖਰੀਦਣੇ ਹੁੰਦੇ ਆ ਜਿਨ੍ਹਾਂ ਨੇ।
ਛੋਟੇ ਵੀ ਭਾਜੀ, ਆਹ ਦੇਖੋ ਭਾਜੀ, ਇਹ ਆਪਾਂ ਸਿੱਧਾ ਹੀ ਸਿੱਧਾ ਹੀ ਭਾਜੀ, ਆਹ ਦੇਖੋ ਸਭ ਤੋਂ ਛੋਟਾ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਚ ਸੈਂਕੜਾ,
ਹੂੰ ਤਿੰਨ ਸੌ ਤਿੰਨ ਰੁਪਏ ਦਾ ਮਤਲਬ ਇੱਕ ਪੈ ਗਿਆ। ਤੇ ਆ ਮੂਸੇ ਵਾਲਾ ਬਾਈ?
ਚਾਰ ਸੌ ਰੁਪਏ ਸੈਂਕੜਾ ਵੀਰੇ। ਆਹ ਦੇਖੋ ਮੂਸੇ ਵਾਲਾ, ਆਹ ਦੇਖੋ ਅੱਡ ਅੱਡ, ਇਹ ਅੱਡ ਅੱਡ ਵੀਰੇ।
ਠੀਕ ਆ ਵੀਰੇ। ਆ ਮੂਸ।
ਆਹ ਦੇਖੋ ਸਿੱਧੂ ਮੂਸੇ ਵਾਲਾ ਦੋ ਸੌ ਪਚਾਨਵੇਂ ਅਮਰ ਰਹੇ, ਇਹ ਏ ਕੇ ਸੰਤਾਲੀ ਨਾਲ।
ਠੀਕ ਆ ਜੀ।
ਠੀਕ ਆ ਭਾਜੀ, ਆਹ ਅਲੱਗ ਪ੍ਰਿੰਟਿੰਗ ਆ, ਸਾਡੇ ਕੋਲ ਸਭ ਵੈਰਾਈਟੀ ਹੋ ਵਰਲਡਿੰਗ,
ਠੀਕ ਆ। ਯੂ ਐਸ ਏ ਵਾਲਾ ਵੀ ਦਿਖਾਇਓ ਵੀਰੇ, ਯੂ ਐਸ।
ਸਾਰੀ ਸਾਰੀ ਵਰਲਡਿੰਗ ਮਿਲੂਗੀ ਵੀਰੇ ਤੁਹਾਨੂੰ। ਹੈਲੋ, ਹਾਂਜੀ ਹਾਂਜੀ ਭਾਜੀ, ਵਧੀਆ ਵਧੀਆ। ਹਾਂ ਹਾਂ ਵੀਰੇ, ਵਧੀਆ ਪਛਾਣ ਲਿਆ ਵੀਰੇ। ਆਹ ਦੇਖੋ ਇੱਕ ਤੇ ਇੱਕ, ਆਹ ਦੇਖੋ। ਠੀਕ ਆ ਭਾਜੀ।
ਇੱਕ ਮਿੰਟ ਕਰ ਲਓ ਗੱਲ, ਤੁਸੀਂ ਗੱਲ ਕਰ ਲਓ, ਕੋਈ ਨਹੀਂ।
ਆ ਹਾਂ, ਤੇ ਇੱਕ ਮਿੰਟ ਨਹੀਂ ਮੈਂ ਕਰਦਾ। ਇਹ ਸਿੱਧੂ ਮੂਸੇ ਵਾਲਾ ਦੇਖ ਲਓ ਭਾਜੀ ਇਹਦੇ ਚ,
ਆਹ ਦੇਖੋ ਵੀਰੇ, ਇੱਕ ਤਾਂ ਆਹ ਯੈਲੋ ਕਲਰ ਆ ਗਿਆ, ਇੱਕ ਆਹ ਦੇਖੋ, ਇਹਦੀ ਕਿੰਨੀ ਮਤਲਬ ਸੋਹਣਾ ਲੱਗਦਾ।
ਤੇ ਆਹ ਸਿੱਧੂ ਮੂਸੇ ਵਾਲਾ। ਠੀਕ ਆ ਭਾਜੀ, ਆਹ ਲਓ, ਸਾਡਾ ਚੱਲਦਾ ਹੈ ਧੱਕਾ ਤਾਂ ਕਰਦੇ।
ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ।
ਠੀਕ ਆ ਵੀਰੇ, ਆਹ ਵੀ ਸਿੱਧੂ ਮੂਸੇ ਵਾਲੇ ਵਾਲਾ ਆ ਗਿਆ।
ਕਿਆ ਬਾਤ ਹੈ। ਆਹ ਵੈਸੇ ਵੀਰੇ ਜ਼ਿਆਦਾ ਸੋਹਣੇ ਡਿਜ਼ਾਈਨ ਆ ਵੀਰੇ।
ਠੀਕ ਆ ਵੀਰੇ, ਮੂਸੇ ਵਾਲਾ ਹੈ ਕੋਈ ਹੋਰ?
ਹਾਂ, ਇਹਦਾ ਕੀ ਰੇਟ ਆ ਵੀਰੇ ਜਿਹੜਾ? ਹਾਂ,
ਇਹ ਇਹ ਭਾਈ ਸਿਰਫ ਔਰ ਸਿਰਫ ਪੰਦਰਾਂ ਰੁਪਏ ਇੱਕ ਪੀਸ, ਇੱਕ ਪੀਸ।
ਪੰਦਰਾਂ ਰੁਪਏ ਇੱਕ ਪੀਸ।
ਹਾਂਜੀ ਭਾਜੀ, ਨਾਲੇ ਸਾਈਜ਼ ਵੀ ਵੀਰੇ ਦੇਖੋ ਕਿੱਡਾ।
ਠੀਕ ਹੈ ਬਾਈ। ਹੂੰ
ਠੀਕ ਆ ਵੀਰੇ, ਮੇਨ ਵੀਰੇ ਆਪਣਾ ਕੁਆਲਿਟੀ ਦਾ ਕੰਮ ਆ, ਆਪਣਾ ਦੇਸੀ ਫੜਾ ਫੁੱਦੂ ਫੜਾਕ ਵਾਲਾ ਕੰਮ ਨਹੀਂ ਵੀਰੇ।
ਜੀ। ਤੇ ਇੱਕ ਵੀਰੇ ਲਾਸਟ ਗੱਲ ਪੁੱਛਣੀ ਹੈ ਬਸ, ਮੈਨੂੰ ਲੱਗਦਾ ਹੁਣ ਵੀਡੀਓ ਦਾ ਅੰਤ ਕਰਨਾ ਚਾਹੀਦਾ ਕਿਉਂਕਿ ਤੁਹਾਨੂੰ ਵੀ ਵੇਲ ਹੈ ਨਹੀਂ।
ਹਾਂਜੀ ਹਾਂਜੀ ਬੋਲੋ
ਤੇ ਵੀਰੇ
ਵੀਰੇ। ਅਸੀਂ ਤਾਂ ਵੀਰੇ ਅਸੀਂ ਤੁਹਾਨੂੰ ਸਹੀ ਦੱਸੀਏ, ਅਸੀਂ ਹੈਗੇ ਆ ਇੱਕ ਮਸਤੀ ਦੇ ਟਾਈਮ 'ਚ ਕੰਮ ਕਰਨ ਵਾਲੇ, ਸਾਡੇ ਤੇ ਕੋਈ ਪ੍ਰੈਸ਼ਰ ਨਹੀਂ, ਕੋਈ ਕੁਛ ਨਹੀਂ।
ਜੀ ਜੀ
ਅਸੀਂ ਆਰਾਮ ਨਾਲ ਇੱਕ ਦੋ ਵਜੇ ਆਉਂਦੇ। ਤੁਸੀਂ ਸਾਰੇ ਦੁਕਾਨਾਂ ਵਾਲੇ ਦੇਖੋਗੇ ਦਸ ਵਜੇ ਨੂੰ ਅੱਗੇ ਖੋਲ ਕੇ ਬੈਠੇ ਹੁੰਦੇ ਆ।
ਹੂੰ
ਅਸੀਂ ਸੱਤ ਸਾਢੇ ਸੱਤ ਨੂੰ ਅਸੀਂ ਸ਼ੋਪ ਵਧਾ ਕੇ ਆਪਣਾ ਚਲੇ ਜਾਈਦਾ। ਅਸੀਂ ਬਰਡਨ ਨਹੀਂ, ਅਸੀਂ ਰਿਲੈਕਸੇਸ਼ਨ ਨਾਲ ਕੰਮ ਕਰਦੇ ਆ, ਸਾਡੇ ਤੇ ਕੋਈ ਬਰਡਨ ਨਹੀਂਗਾ।
ਜੀ ਜੀ ਮਤਲਬ ਮਹਾਰਾਜ ਦੀ
ਅਸੀਂ ਮਸਤੀ, ਇੱਕ ਇੱਕ ਮਸਤੀ ਹੁੰਦੀ ਹੈ ਨਾ, ਇੰਜੋਇਮੈਂਟ ਕੰਮ ਨੂੰ ਆਪਾਂ ਹਰ ਇੱਕ ਚੀਜ਼ 'ਚ ਖੁਸ਼ੀ ਭਾਲਦੇ ਆ। ਸਾਨੂੰ ਜਿੰਨੀ ਕੁ ਖੁਸ਼ੀ ਮਿਲਣੀ ਆ ਅਸੀਂ ਉਹ ਲੈ ਕੇ ਫੇਰ ਕੰਮ ਕਰਦੇ ਆ। ਅਦਰਵਾਈਜ਼ ਜੇ ਕੋਈ ਬਰਡਨ ਲੈ ਕੇ ਕਰੀਏ, ਉਹ ਆਪਦੀ ਸਿਹਤ ਨੂੰ ਨੁਕਸਾਨ ਪਹੁੰਚਾ ਕੇ ਸਾਨੂੰ ਇਹ ਕੰਮ ਕਰਕੇ ਵੀ ਕੋਈ ਫਾਇਦਾ।
ਕਹਿਣ ਦਾ ਭਾਵ ਵੀ ਚੜ੍ਹਦੀ ਕਲਾ ਤੁਹਾਡੀ, ਮਹਾਰਾਜ ਦੀ ਅਪਾਰ ਕਿਰਪਾ
ਚੜ੍ਹਦੀ ਕਲਾ 'ਚ, ਹਾਂ, ਓਕੇ। ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਫੁੱਲ ਕਿਰਪਾ, ਉਹਨਾਂ ਦੀ ਕਿਰਪਾ ਸਦਕਾ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਸਾਰਾ ਕੰਮ ਕਰੀਦਾ।
ਜੀ। ਠੀਕ ਜੀ। ਤੇ ਲਾਸਟ ਗੱਲ ਆ ਵੀਰੇ, ਇਹ ਮੈਂ ਉਹਨਾਂ ਭਰਾਵਾਂ ਲਈ ਪੁੱਛ ਰਿਹਾ ਵੀ ਕਈ ਦੁਕਾਨਦਾਰਾਂ ਦਾ ਹੁੰਦਾ ਵੀਡੀਓ 'ਚ ਰੇਟ ਕੁਝ ਹੋਰ ਦੱਸ ਦਿੰਦੇ ਆ, ਜੇ ਦੁਕਾਨ ਤੇ ਬੰਦਾ ਪਹੁੰਚਦਾ ਉਦੋਂ ਬਦਲ ਜਾਂਦੇ ਆ,
ਓਕੇ ਆਪਣੇ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ, ਉਹ ਚੀਜ਼ ਇਦਾਂ ਹੁੰਦੀ ਆ, ਦੇਖੋ ਹੁਣ ਤਾਂ ਵੀਰੇ ਜਿਵੇਂ ਇਨ ਇਨਕਰੀਜ਼ ਹੁੰਦੇ ਆ, you know very well bro, ਕਿਉਂ ਲੋ, ਬਟ ਉਹ ਇਦਾਂ ਵਾ ਕਿ ਦੇਖੋ ਉੱਨੀ ਇੱਕੀ ਦਾ ਫਰਕ ਹੁੰਦਾ ਵਾ, ਜ਼ਿਆਦਾ ਵੀ ਨਹੀਂ ਹੁੰਦਾ।
ਰੇਟ ਇਨਕਰੀਜ਼ ਹੁੰਦੇ ਆ, ਮੈਨੂੰ ਪਤਾ। ਹੂੰ ਜੀ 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 ਹਾਂਜੀ
ਜਿਹੜੀ ਸਾਡੀ ਸ਼ੋਪ ਆ, ਸਾਡਾ ਉੱਨੀ ਇੱਕੀ ਦਾ ਹੋਊਗਾ, ਅਦਰਵਾਈਜ਼ ਆਪਣਾ ਕਿਸੇ ਨਾਲ ਕੋਈ ਟਾਈ ਅਪ ਜਾਂ ਆਪਾਂ ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ ਲੈਂਦੇ।
ਠੀਕ ਹੈ। ਹੂੰ ਹੂੰ
ਸਾਡਾ ਉੱਨੀ ਇੱਕੀ ਦਾ ਹੋਊਗਾ, ਬਟ ਉਹ ਲੋਹੜੀ ਦੇ ਥੋੜਾ ਨੀਅਰ ਜਾ ਕੇ ਉਦੋਂ ਉਦੋਂ ਸਟਾਕ ਘੱਟ ਜਾਂਦਾ, ਬਟ ਸਾਡੇ ਕੋਲ ਸਟਾਕ ਵੀ ਨਹੀਂ ਘਟਦਾ, ਸਾਡੇ ਗਰਮੀਆਂ 'ਚ ਵੀ ਕਾਰੀਗਰ ਲੱਗੇ ਰਹਿੰਦੇ ਆ, ਤਾਂ ਹੀ ਸਾਡੇ ਕੋਲ ਇੰਨਾ ਸਟਾਕ ਆ ਭਾਜੀ ਪੂਰੀ।
ਕਿਉਂਕਿ ਉਹਦਾ ਡਿਮਾਂਡ ਵੱਧ ਜਾਂਦੀ ਹੈ, ਸਟਾਕ ਘਟ ਜਾਂਦਾ। ਹੂੰ
ਆ ਦੇਖੋ, ਤੁਸੀਂ ਮੰਨੋਗੇ ਇੱਕ ਇੱਕ ਲਾਈਨ 'ਚ ਪਤਾ ਨਹੀਂ ਘੱਟੋ ਘੱਟ ਸੱਤਰ ਸੱਤਰ ਅੱਸੀ ਅੱਸੀ ਪਤੰਗਾਂ ਇੱਕ ਲਾਈਨ 'ਚ ਆ, ਤੇ ਤੁਸੀਂ ਲਾ ਲਓ ਕਿੰਨੀਆਂ ਧਾਂਗਾਂ ਲੱਗੀਆਂ ਹੋਈਆਂ ਤੇ ਕਿੰਨਾ ਪਤੰਗ ਤਾਂ ਉੱਪਰ ਹੀ ਲੱਗੇ।
ਜੀ। ਵੀਰੇ ਆਪਣਾ ਐਡਰੈਸ ਬੋਲ ਦਿਓ ਇੱਕ ਵਾਰ
ਵੀਰੇ ਐਡਰੈਸ ਦਰੇਸੀ ਆਣਾ ਵਾ ਤੁਸੀਂ, ਲੁਧਿਆਣੇ ਦਾ ਸਾਰਿਆਂ ਨੂੰ ਪਤਾ ਹੀ ਆ ਵੀ ਕਾਈਟਸ ਮਾਰਕੀਟ ਆ ਦਰੇਸੀ।
ਜੀ।
ਇੱਥੇ ਆ ਕੇ ਰਾਈਟ ਹੈਂਡ ਸਾਈਡ ਸਾਡੀ ਸ਼ੋਪ ਆ। ਤੁਸੀਂ ਇੱਕ ਵਾਰੀ ਬਾਹਰੋਂ ਵੀਡੀਓਜ਼ ਦਿਖਾ ਦਿਓ ਵੀ ਇਦਾਂ ਸ਼ੋਪ ਹੈ, ਹਾਂ ਕਲਿੱਪ ਪਾ ਦਿਓ ਤੇ ਉਹਨਾਂ ਨੂੰ ਪਤਾ ਲੱਗ ਜਾਊਗਾ।
ਹਾਂ ਵੀਰੇ, ਮੈਂ ਕਲਿੱਪ ਤੁਹਾਡੀ ਪਾ ਦੇਣੀ ਆ ਜੀ।
ਹਾਥੀ ਗੇਟ ਦੇ ਉਹ ਦਸ ਪੰਦਰਾਂ ਦੁਕਾਨਾਂ ਛੱਡ ਕੇ ਸਾਡੀ ਸ਼ੋਪ ਹੈਗੀ ਆ।
ਕੋਈ ਆਸ-ਪਾਸ ਕੋਈ
ਆਸ-ਪਾਸ ਹਾਈਲਾਈਟ ਹਾਥੀ ਗੇਟ ਹੀ ਆ ਵੀਰੇ, ਜਿਹਨੂੰ ਮਰਜ਼ੀ ਪੁੱਛ ਕੇ ਸਾਡਾ ਨੰਬਰ।
ਇੱਕ ਇੱਥੇ ਹਸਪਤਾਲ ਵੀ ਹੈ ਖਣੀ।
ਉਹ ਹਸਪੀਟਲ ਹੈਗਾ, ਹਾਂਜੀ, ਚੈਰੀਟੇਬਲ ਆ ਹਨਾ ਉਹ ਹਸਪੀਟਲ, ਬਸ ਦਰੇਸੀ ਦੇ ਉਹਦੇ ਹਾਥੀ ਗੇਟ ਦੇ ਨਾਲ ਨੰਬਰ ਦੇਤਾ ਵਾ ਆ।
ਹਾਂਜੀ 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 ਜੀ। ਬਾਕੀ ਨੰਬਰ ਤੁਹਾਡਾ ਦੇਤਾ ਆ
ਤਿੰਨ ਤਿੰਨ ਗੇਟ ਆ ਬਾਹਰੋਂ, ਤੁਹਾਨੂੰ ਪਤਾ ਲੱਗ ਜਾਣਾ ਸਾਡੀ ਡੈਕੋਰੇਸ਼ਨ ਤੋਂ, ਤੁਹਾਨੂੰ ਸ਼ੋਅ ਹੋ ਜਾਊਗਾ।
ਜੀ। ਹੂੰ ਤੇ ਡੈਕੋਰੇ ਬਾਕੀ ਇਹ ਗੱਲ ਆ ਬਾਈ ਦੀ ਨਾ ਵੱਖਰੀ ਗੱਲਬਾਤ ਆ ਵੀ ਡੈਕੋਰੇਸ਼ਨ ਇਹਨੇ ਸਾਰਾ ਕੰਮ ਵਧੀਆ ਕੀਤਾ ਆ। ਤੇ
ਨਹੀਂ ਨਹੀਂ, ਇਹ ਆਪਣੇ ਵੱਡੇ ਭਰਾ ਨੇ, ਇਹਨਾਂ ਦੇ ਵੀ ਨਾਲ ਸਾਰਾ ਕੁਝ ਕੀਤਾ ਹੋਇਆ।
ਕੀ ਹਾਲ ਚਾਲ ਆ ਬਾਈ? ਠੀਕ ਹੈ ਵੀਰੇ।
ਤੇ ਬਾਕੀ ਬਾਈ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ ਹੁਣ।
ਹਾਂਜੀ ਹਾਂਜੀ ਵੀਰੇ।
ਕਿਵੇਂ ਲੱਗੀ ਵੀਡੀਓ ਬਾਈ ਕਮੈਂਟ ਕਰਕੇ ਦੱਸਿਓ, ਤੇ ਵੀਡੀਓ ਆਪਾਂ ਐਂਡ ਕਰਦੇ ਹਾਂ ਕਿਉਂਕਿ ਬਾਈ ਹੁਣਾਂ ਨੂੰ ਨਾ ਫੋਨ ਬਹੁਤ ਆ ਰਹੇ ਆ, ਤੇ ਮੈਂ ਕਿਹਾ ਚੱਲ ਆਪਾਂ ਵੀਡੀਓ the and ਕਰਦੇ, ਦੁਬਾਰੇ ਆਪਾਂ ਫੇਰ ਗੇੜਾ ਮਾਰ ਜਾਂਗੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਫੇਰ ਵੀਰੇ ਵਿਜ਼ਿਟ ਮਾਰਿਓ।
ਤੇ ਬਾਕੀ ਕੋਈ ਜਾਂਦੇ ਜਾਂਦੇ ਕੋਈ ਕਹਿਣਾ ਚਾਹੁੰਦੇ ਹੋ ਬਾਈ?
ਵੀਰੇ ਤੁਹਾਡੀ ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਸ਼ੋਪ ਤੇ ਵਿਜ਼ਿਟ ਕੀਤਾ, ਬਹੁਤ ਬਹੁਤ ਧੰਨਵਾਦ ਵੀਰੇ।
ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ
ਮੈਂ ਕਹੂੰਗਾ ਇੱਕ ਵਾਰੀ ਫਿਰ ਵਿਜ਼ਿਟ ਕਰਿਓ ਨਵੇਂ ਸਟਾਕ ਨਾਲ, ਥੋੜੇ ਦਿਨਾਂ ਤੱਕ ਹੋਰ ਸਟਾਕ ਲੱਗ ਜਾਊਗਾ, ਡਿਸਪਲੇ ਹੋ ਜਾਊਗੀ, ਫਿਰ ਆਪਾਂ ਹੋਰ ਜਿਹੜੇ ਤੁਹਾਡੇ ਵਿਊਅਰਸ ਆ ਉਹਨਾਂ ਨੂੰ ਆਪਾਂ ਹੋਰ ਵੈਰਾਈਟੀਜ਼ ਦਿਖਾਵਾਂਗੇ ਤਾਂ ਕਿ ਉਹ ਸਾਡੇ ਕੋਲ ਵੱਧ ਤੋਂ ਵੱਧ ਵਿਜ਼ਿਟ ਕਰਨ।
ਜੀ। ਜੀ ਹੂੰ ਜੀ
ਬਾਕੀ ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ ਆ, thank you so much ਤੁਸੀਂ ਵਿਜ਼ਿਟ ਕੀਤਾ।
ਠੀਕ ਆ ਵੀਰੇ, ਤੇ ਮਿਲਦੇ ਆਂ ਬਾਈ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ ਜੀ। ਤੇ ਵੀਰੇ ਧੰਨਵਾਦ
Thank you, thank you so much bro, have a nice day.
ਜੀ। ਲੋ ਇੰਸਟਾ ਏਦਾਂ ਇਸ ਲੋਟ
ਕੋਈ ਵੀ ਪਾ ਦਿਓ ਬਾਈ ਸਾਡੇ ਦੁਕਾਨ ਦਾ ਮਾੜਾ ਜਿਹਾ।
ਵੀਰੇ ਮੈਂ ਦਿਖਣਾ ਚਾਹੀਦਾ, ਪਤੰਗ ਦਿਖਣ ਨਾ ਦਿਖਣ, ਮੈਂ ਵੀਡੀਓ 'ਚ ਦਿਖਣਾ ਚਾਹੀਦਾ।
ਕੋਈ।